ਪੁਲਿਸ ਕਮਿਸ਼ਨਰੇਟ ਲੁਧਿਆਣਾ ਦੇ ਅੰਦਰ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਡਿਵੀਜ਼ਨ ਨੰਬਰ ਛੇ ਦੇ ਐਸਐਚਓ ਇੰਸਪੈਕਟਰ ਕੁਲਵੰਤ ਕੌਰ, ਉਹਨਾਂ ਦੇ ਨਾਲ incharge C I A one inspector Rajesh Arora, C I A two incharge inspector Vikramjit, C I A three incharge inspector Navdeep, ਇਹਨਾਂ ਦੀ ਜਿਹੜੀ ਜੁਆਇੰਟ ਟੀਮਾਂ ਸੀਗੀਆਂ, ਉਹਨਾਂ ਨੂੰ ਅੱਜ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਨ ਵਿੱਚ। ਦੋ ਤਿੰਨ ਦਿਨ ਪਹਿਲਾਂ ਡਿਵੀਜ਼ਨ ਨੰਬਰ ਛੇ ਦੇ ਵਿੱਚ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਨੂੰ ਜਿਹੜਾ ਐਕਸਟੋਰਸ਼ਨ ਕਾਲ ਆਈ ਸੀਗੀ, ਉਹਨਾਂ ਬੰਦਿਆਂ ਨੇ, ਮਾੜੇ ਬੰਦਿਆਂ ਨੇ ਐਕਸਟੋਰਸ਼ਨ ਦੀ ਡਿਮਾਂਡ ਕੀਤੀ ਸੀ ਤੇ ਜਾਨੋਂ ਮਾਰਨ ਦੀ ਜਿਹੜੀ ਉਹਨਾਂ ਨੂੰ ਥ੍ਰੈਟ ਕੀਤੀ ਸੀਗੀ। ਉਸ ਸੰਬੰਧ ਵਿੱਚ ਅੱਜ ਲੇਟ ਨਾਈਟ ਜਿਹੜੀਆਂ ਇਹਨਾਂ ਦੀਆਂ ਟੀਮਾਂ ਨੇ ਇੱਥੇ ਧਾਂਦਰਾ ਰੋਡ ਦੇ ਉੱਪਰ ਲੁਧਿਆਣਾ ਕਮਿਸ਼ਨਰੇਟ ਦੇ ਸਦਰ ਥਾਣੇ ਦੇ ਏਰੀਆ ਦੇ ਵਿੱਚ ਜਿਹੜੀ ਚੈਕਿੰਗ ਕਰਦੇ ਹੋਏ ਨਾਕਾਬੰਦੀ ਕੀਤੀ ਹੋਈ ਸੀਗੀ। ਉਸ ਸੰਬੰਧੀ ਜਦੋਂ ਇਹਨਾਂ ਨੇ ਇੱਕ ਸਵਿਫਟ ਕਾਰ ਵੀਡੀਆਈ ਜਿਹੜੀ ਬਿਨਾਂ ਨੰਬਰਾਂ ਦੇ ਇੱਧਰੋਂ ਆ ਰਹੀ ਸੀ, ਉਹਨੂੰ ਰੋਕ ਕੇ ਚੈੱਕ ਕਰਨ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਬੰਦਿਆਂ ਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰ ਦਿੱਤਾ। ਜਵਾਬੀ ਕਾਰਵਾਈ ਦੇ ਵਿੱਚ, ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਵੱਲੋਂ ਉਹਨਾਂ ਤੇ ਫਾਇਰ ਕੀਤਾ ਗਿਆ ਤਾਂ ਦੋ ਬੰਦਿਆਂ ਦੇ ਜਿਹੜਾ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਤੇ ਇੱਕ ਬੰਦੇ ਦੇ ਜਿਹੜਾ ਬਾਂਹ ਦੇ ਵਿੱਚ ਗੋਲੀ ਲੱਗੀ ਹੈ। ਮੌਕੇ ਦੇ ਉੱਤੇ ਸਾਡੀਆਂ ਐਫਐਸਐਲ ਟੀਮਾਂ ਪਹੁੰਚ ਗਈਆਂ ਹਨ ਤੇ ਜਿਹੜਾ ਐਫ ਆਈ ਆਰ ਰਜਿਸਟਰ ਕਰਕੇ ਅਗਲੀ ਜਾਂਚ ਕੀਤੀ ਜਾ ਰਹੀ ਹੈ। ਮੁੱਢਲੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੇ ਮਾੜੇ ਅਨਸਰ ਸੀਗੇ, ਇਹਨਾਂ ਦਾ ਨਾਮ ਮੁਦਤ, ਅਭਿਜੀਤ ਮੰਡ ਅਤੇ ਅੰਕੁਸ਼ ਸੀ। ਇਹਨਾਂ ਦੇ ਉੱਤੇ ਪਹਿਲਾਂ ਵੀ ਤਿੰਨ ਸੌ ਉਨਾਸੀ ਬੀ ਤੇ ਤਿੰਨ ਸੌ ਸੱਤ ਦੇ ਜਿਹੜੇ ਕ੍ਰਿਮੀਨਲ ਕੇਸ ਦਰਜ ਸਨ। ਇਸ ਸੰਬੰਧੀ ਜਿਹੜਾ ਹੈਗਾ ਐਸਐਚਓ ਡਿਵੀਜ਼ਨ ਛੇ ਵੱਲੋਂ ਰੁਕਾ ਲਿਖ ਕੇ ਸਦਰ ਥਾਣੇ ਵਿੱਚ ਐਫ ਆਈ ਆਰ ਸਾਡੇ ਵੱਲੋਂ ਦਰਜ ਕਰਾਈ ਜਾ ਰਹੀ ਹੈ ਤੇ ਅਗਲੀ ਤਫਤੀਸ਼ ਜਿਹੜੀ ਉਸ ਸੰਬੰਧੀ ਕੀਤੀ ਜਾ ਰਹੀ ਹੈ।
ਪੁਲਿਸ ਕਮਿਸ਼ਨਰੇਟ ਲੁਧਿਆਣਾ ਦੇ ਅੰਦਰ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਆਈ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਡਿਵੀਜ਼ਨ ਨੰਬਰ ਛੇ ਦੇ ਐਸਐਚਓ ਇੰਸਪੈਕਟਰ ਕੁਲਵੰਤ ਕੌਰ, ਉਹਨਾਂ ਦੇ ਨਾਲ incharge C I A one inspector Rajesh Arora, C I A two incharge inspector Vikramjit, C I A three incharge inspector Navdeep, ਇਹਨਾਂ ਦੀ ਜਿਹੜੀ ਜੁਆਇੰਟ ਟੀਮਾਂ ਸੀਗੀਆਂ, ਉਹਨਾਂ ਨੂੰ ਅੱਜ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਨ ਵਿੱਚ। ਦੋ ਤਿੰਨ ਦਿਨ ਪਹਿਲਾਂ ਡਿਵੀਜ਼ਨ ਨੰਬਰ ਛੇ ਦੇ ਵਿੱਚ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਨੂੰ ਜਿਹੜਾ ਐਕਸਟੋਰਸ਼ਨ ਕਾਲ ਆਈ ਸੀਗੀ, ਉਹਨਾਂ ਬੰਦਿਆਂ ਨੇ, ਮਾੜੇ ਬੰਦਿਆਂ ਨੇ ਐਕਸਟੋਰਸ਼ਨ ਦੀ ਡਿਮਾਂਡ ਕੀਤੀ ਸੀ ਤੇ ਜਾਨੋਂ ਮਾਰਨ ਦੀ ਜਿਹੜੀ ਉਹਨਾਂ ਨੂੰ ਥ੍ਰੈਟ ਕੀਤੀ ਸੀਗੀ। ਉਸ ਸੰਬੰਧ ਵਿੱਚ ਅੱਜ ਲੇਟ ਨਾਈਟ ਜਿਹੜੀਆਂ ਇਹਨਾਂ ਦੀਆਂ ਟੀਮਾਂ ਨੇ ਇੱਥੇ ਧਾਂਦਰਾ ਰੋਡ ਦੇ ਉੱਪਰ ਲੁਧਿਆਣਾ ਕਮਿਸ਼ਨਰੇਟ ਦੇ ਸਦਰ ਥਾਣੇ ਦੇ ਏਰੀਆ ਦੇ ਵਿੱਚ ਜਿਹੜੀ ਚੈਕਿੰਗ ਕਰਦੇ ਹੋਏ ਨਾਕਾਬੰਦੀ ਕੀਤੀ ਹੋਈ ਸੀਗੀ। ਉਸ ਸੰਬੰਧੀ ਜਦੋਂ ਇਹਨਾਂ ਨੇ ਇੱਕ ਸਵਿਫਟ ਕਾਰ ਵੀਡੀਆਈ ਜਿਹੜੀ ਬਿਨਾਂ ਨੰਬਰਾਂ ਦੇ ਇੱਧਰੋਂ ਆ ਰਹੀ ਸੀ, ਉਹਨੂੰ ਰੋਕ ਕੇ ਚੈੱਕ ਕਰਨ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਬੰਦਿਆਂ ਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰ ਦਿੱਤਾ। ਜਵਾਬੀ ਕਾਰਵਾਈ ਦੇ ਵਿੱਚ, ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਵੱਲੋਂ ਉਹਨਾਂ ਤੇ ਫਾਇਰ ਕੀਤਾ ਗਿਆ ਤਾਂ ਦੋ ਬੰਦਿਆਂ ਦੇ ਜਿਹੜਾ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਤੇ ਇੱਕ ਬੰਦੇ ਦੇ ਜਿਹੜਾ ਬਾਂਹ ਦੇ ਵਿੱਚ ਗੋਲੀ ਲੱਗੀ ਹੈ। ਮੌਕੇ ਦੇ ਉੱਤੇ ਸਾਡੀਆਂ ਐਫਐਸਐਲ ਟੀਮਾਂ ਪਹੁੰਚ ਗਈਆਂ ਹਨ ਤੇ ਜਿਹੜਾ ਐਫ ਆਈ ਆਰ ਰਜਿਸਟਰ ਕਰਕੇ ਅਗਲੀ ਜਾਂਚ ਕੀਤੀ ਜਾ ਰਹੀ ਹੈ। ਮੁੱਢਲੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੇ ਮਾੜੇ ਅਨਸਰ ਸੀਗੇ, ਇਹਨਾਂ ਦਾ ਨਾਮ ਮੁਦਤ, ਅਭਿਜੀਤ ਮੰਡ ਅਤੇ ਅੰਕੁਸ਼ ਸੀ। ਇਹਨਾਂ ਦੇ ਉੱਤੇ ਪਹਿਲਾਂ ਵੀ ਤਿੰਨ ਸੌ ਉਨਾਸੀ ਬੀ ਤੇ ਤਿੰਨ ਸੌ ਸੱਤ ਦੇ ਜਿਹੜੇ ਕ੍ਰਿਮੀਨਲ ਕੇਸ ਦਰਜ ਸਨ। ਇਸ ਸੰਬੰਧੀ ਜਿਹੜਾ ਹੈਗਾ ਐਸਐਚਓ ਡਿਵੀਜ਼ਨ ਛੇ ਵੱਲੋਂ ਰੁਕਾ ਲਿਖ ਕੇ ਸਦਰ ਥਾਣੇ ਵਿੱਚ ਐਫ ਆਈ ਆਰ ਸਾਡੇ ਵੱਲੋਂ ਦਰਜ ਕਰਾਈ ਜਾ ਰਹੀ ਹੈ ਤੇ ਅਗਲੀ ਤਫਤੀਸ਼ ਜਿਹੜੀ ਉਸ ਸੰਬੰਧੀ ਕੀਤੀ ਜਾ ਰਹੀ ਹੈ।